ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹਨ, ਤੁਹਾਨੂੰ ਕਿਵੇਂ ਦੁੱਖਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਕੀ ਤੁਸੀਂ ਪਰਮਾਤਮਾ ਜੀ ਦੇ ਵੱਲੋਂ ਲਈ ਜਾਣ ਵਾਲੀ ਪ੍ਰੀਖਿਆ ਵਿੱਚ ਪਾਸ ਹੋ ਜਾਓਗੇ ਜਾਂ ਤੁਹਾਨੂੰ ਉਹ ਪਰਖ ਰਹੇ ਹਨ? ਇਸ ਬਾਰੇ ਜਾਣਨ ਦੇ ਲਈ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰਨਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਉਹਨਾਂ ਮਨੁੱਖਾਂ ਦੇ ਬਾਰੇ ਜਿਹੜੇ ਆਖਦੇ ਹਨ ਕਿ ਪਰਮਾਤਮਾ ਵਾਹਿਗੁਰੂ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਉਹ ਕਿਉਂ ਨਹੀਂ ਸਾਡੀ ਅਰਦਾਸ ਨੂੰ ਪ੍ਰਵਾਨ ਕਰਦੇ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹਮੇਸ਼ਾ ਇਹ ਯਾਦ ਰੱਖਣੀ ਚਾਹੀਦੀ ਹੈ ਕਿ ਵਾਹਿਗੁਰੂ ਪਰਮਾਤਮਾ ਸਾਡੇ ਕੋਈ ਗੁਲਾਮ ਨਹੀਂ ਹਨ ਅਤੇ ਨਾ ਹੀ ਕੋਈ ਸਾਡੇ ਨੌਕਰ ਹਨ ਕਿ ਉਹ ਸਾਡੀਆਂ ਸਾਰੀਆਂ ਹੀ ਕਹੀਆਂ ਹੋਈਆਂ ਗੱਲਾਂ ਨੂੰ ਉਸੇ ਵੇਲੇ ਹੀ ਪੂਰੀਆਂ ਕਰ ਦੇਣ। ਇਹ ਗੱਲਾਂ ਉਹਨਾਂ ਦੇ ਲਈ ਆਖੀਆਂ ਜਾਂਦੀਆਂ ਹਨ ਜੋ ਮਾਲਕ ਪ੍ਰਭੂ ਜੀ ਨੂੰ ਸਿਰਫ ਇੱਕ ਚੀਜ਼ ਸਮਝ ਕੇ ਬੈਠੇ ਹਨ ਕਿ ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਇੰਨੇ ਦਿਨ ਗੁਰੂ ਘਰੇ ਆਏ ਹਾਂ ਤੇ ਸਾਨੂੰ ਪਰਮਾਤਮਾ ਜੀ ਉਸੇ ਵੇਲੇ ਹੀ ਉਸ ਦਾ ਫਲ ਦੇ ਦੇਣ। ਸਾਧ ਸੰਗਤ ਜੀ, ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਦੂਜੀ ਗੱਲ ਉਹਨਾਂ ਭਗਤਾਂ ਦੇ ਲਈ ਆਖੀ ਜਾਂਦੀ ਹੈ। ਦੂਜੀ ਗੱਲ ਉਹਨਾਂ ਭਗਤਾਂ ਲਈ ਆਖੀ ਜਾਂਦੀ ਹੈ ਜਿਨ੍ਹਾਂ ਨੂੰ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਉੱਪਰ ਪੂਰਾ ਭਰੋਸਾ ਹੁੰਦਾ ਹੈ ਅਤੇ ਜੋ ਉਹਨਾਂ ਦੇ ਅੱਗੇ ਕਦੇ ਵੀ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਦੇ ਕਿ ਪਰਮਾਤਮਾ ਜੀ ਤੁਸੀਂ ਸਾਨੂੰ ਆਹ ਨਹੀਂ ਦਿੱਤਾ ਜਾਂ ਸਾਨੂੰ ਉਹ ਨਹੀਂ ਦਿੱਤਾ। ਸਾਧ ਸੰਗਤ ਜੀ, ਅਸੀਂ ਕਈ ਵਾਰ ਕੀ ਵੇਖਦੇ ਹਾਂ ਕਿ ਇਸ ਦੁਨੀਆ ਵਿੱਚ ਹਰ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਹੀ ਹੈ। ਜੋ ਚੀਜ਼ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਮਿਲਦੀ ਨਹੀਂ ਹੈ, ਇਸ ਕਰਕੇ ਅਸੀਂ ਦੁਖੀ ਹੋ ਜਾਂਦੇ ਹਾਂ ਤੇ ਸਾਰਾ ਹੀ ਦੁੱਖ ਅਸੀਂ ਪਰਮਾਤਮਾ ਜੀ ਦੇ ਮੱਥੇ ਮੜ੍ਹ ਦਿੰਦੇ ਹਾਂ ਕਿ ਇਹ ਦੁੱਖ ਸਾਰੇ ਹੀ ਪਰਮਾਤਮਾ ਜੀ ਤੁਹਾਡੇ ਵੱਲੋਂ ਸਾਨੂੰ ਦਿੱਤੇ ਹੋਏ ਹਨ। ਅਸੀਂ ਚਾਹੁੰਦੇ ਹਾਂ ਕਿ ਉਹ ਚੀਜ਼ਾਂ ਸਾਨੂੰ ਮਿਲਣ, ਇਸੇ ਲਈ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ ਤੇ ਵੱਖਰੇ ਵੱਖਰੇ ਦੇਹਧਾਰੀ ਬਾਬਿਆਂ ਕੋਲ ਵੀ ਕਈ ਵਾਰ ਚਲੇ ਜਾਂਦੇ ਹਾਂ, ਉਹਨਾਂ ਅੱਗੇ ਜਾ ਕੇ ਆਪਣਾ ਸੀਸ ਝੁਕਾ ਦਿੰਦੇ ਹਾਂ। ਇਹ ਸਭ ਕਰਨ ਤੋਂ ਬਾਅਦ ਵੀ ਜਦੋਂ ਸਾਡੀ ਪਸੰਦ ਦੀ ਕੋਈ ਚੀਜ਼ ਸਾਨੂੰ ਨਹੀਂ ਮਿਲਦੀ ਤਾਂ ਕਦੇ-ਕਦੇ ਸਾਡੀ ਪਸੰਦ ਦੀ ਵਸਤੂ ਜਦੋਂ ਸਾਡੇ ਤੋਂ ਦੂਰ ਤੱਕ ਹੋ ਜਾਂਦੀ ਹੈ। ਇਹ ਸਭ ਕੁਝ ਕਿਉਂ ਹੁੰਦਾ ਹੈ? ਸਾਧ ਸੰਗਤ ਜੀ, ਇਸ ਨੂੰ ਸਮਝਾਉਣ ਲਈ ਅਸੀਂ ਤੁਹਾਨੂੰ ਦੋ ਛੋਟੀਆਂ ਜਿਹੀਆਂ ਗੱਲਾਂ ਦੱਸਦੇ ਹਾਂ ਕਿ ਜਿਸਨੇ ਵੀ ਸਾਡੀ ਜ਼ਿੰਦਗੀ ਬਦਲ ਦਿੱਤੀ ਹੈ। ਇੱਕ ਛੋਟਾ ਜਿਹਾ ਬੱਚਾ ਜਿਸਨੇ ਆਪਣੇ ਘਰ ਵਿੱਚੋਂ ਹੀ ਆਪਣੇ ਹੱਥ ਵਿੱਚ ਛੋਟਾ ਜਿਹਾ ਚਾਕੂ ਫੜ ਲਿਆ ਅਤੇ ਉਹ ਚਾਕੂ ਦੇ ਨਾਲ ਖੇਡ ਵੀ ਰਿਹਾ ਹੈ। ਉਹ ਬਹੁਤ ਹੀ ਉਸ ਚਾਕੂ ਦੇ ਨਾਲ ਖੇਡ ਕੇ ਖੁਸ਼ ਵੀ ਹੋ ਰਿਹਾ ਹੈ ਕਿਉਂਕਿ ਉਸ ਨੂੰ ਤਾਂ ਉਹ ਖਿਡੌਣਾ ਹੀ ਜਾਪ ਰਿਹਾ ਹੈ। ਪਰ ਨਾਲ ਹੀ ਉਸ ਦੀ ਬੈਠੀ ਮਾਂ ਜਦ ਉਸ ਦੇ ਹੱਥ ਵਿੱਚ ਚਾਕੂ ਫੜਿਆ ਵੇਖਦੀ ਹੈ ਤਾਂ ਉਹ ਬਹੁਤ ਜ਼ਿਆਦਾ ਡਰ ਜਾਂਦੀ ਹੈ ਤੇ ਉਹ ਆਪਣੇ ਬੱਚੇ ਦੇ ਹੱਥ ਵਿੱਚੋਂ ਚਾਕੂ ਖੋਹ ਲੈਂਦੀ ਹੈ। ਹੁਣ ਸਾਧ ਸੰਗਤ ਜੀ, ਬੱਚਾ ਤਾਂ ਇਹੀ ਸੋਚੇਗਾ ਨਾ ਕਿ ਮੇਰੀ ਮਾਂ ਨੇ ਮੇਰੇ ਕੋਲੋਂ ਮੇਰਾ ਖਿਡੌਣਾ ਖੋਹ ਲਿਆ ਹੈ, ਕਿਉਂਕਿ ਬੱਚੇ ਨੂੰ ਇੰਨੀ ਸਮਝ ਨਹੀਂ ਹੈ ਕਿ ਉਹ ਖਿਡੌਣਾ ਨਹੀਂ ਸੀ ਜਿਸ ਤੋਂ ਮੈਂ ਬਹੁਤ ਖੁਸ਼ ਸੀ। ਪਰ ਸਿਰਫ ਮਾਂ ਹੀ ਜਾਣਦੀ ਹੈ ਕਿ ਜੇਕਰ ਬੱਚੇ ਦੇ ਹੱਥ ਵਿੱਚ ਚਾਕੂ ਹੈ ਤਾਂ ਬੱਚੇ ਨੂੰ ਚਾਕੂ ਦੇ ਨਾਲ ਸੱਟ ਲੱਗ ਸਕਦੀ ਹੈ। ਬੱਚਾ ਆਪਣੇ ਹੱਥ, ਪੈਰ, ਕਿਸੇ ਵੀ ਅੰਗ ਦੇ ਉੱਤੇ ਚਾਕੂ ਦੇ ਨਾਲ ਖਰੋਚ ਲਿਆ ਕੇ ਖੂਨ ਵਗਾ ਸਕਦਾ ਹੈ। ਬੱਚਾ ਆਪਣਾ ਕੋਈ ਨੁਕਸਾਨ ਕਰ ਸਕਦਾ ਹੈ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਪ੍ਰਭੂ ਜੀ ਨੇ ਜੇਕਰ ਤੁਹਾਡੇ ਤੋਂ ਕੋਈ ਚੀਜ਼ ਦੂਰ ਕੀਤੀ ਹੈ ਤਾਂ ਉਹ ਚੀਜ਼ ਉਸ ਚਾਕੂ ਦੀ ਤਰ੍ਹਾਂ ਹੀ ਹੋਵੇਗੀ ਅਤੇ ਉਸ ਤੋਂ ਤੁਹਾਨੂੰ ਨੁਕਸਾਨ ਹੋਣਾ ਹੋਵੇਗਾ। ਅਤੇ ਪ੍ਰਭੂ ਪਰਮਾਤਮਾ ਜੀ ਸਾਡੀ ਤਾਂ ਮਾਂ ਵਰਗੇ ਹਨ। ਮਾਲਕ ਪ੍ਰਭੂ ਜੀ ਆਪਣੇ ਭਗਤਾਂ ਦੀ ਹਮੇਸ਼ਾ ਰੱਖਿਆ ਕਰਦੇ ਹਨ। ਦੂਜੀ ਗੱਲ ਤੁਸੀਂ ਇਹ ਮੰਨ ਲਓ ਕਿ ਜਦੋਂ ਅਸੀਂ ਪ੍ਰਭੂ ਪਰਮਾਤਮਾ ਜੀ ਦੇ ਕੋਲੋਂ ਆਪਣੇ ਲਈ ਇੱਕ ਗੱਡੀ ਮੰਗਦੇ ਹਾਂ, ਜਿਸ ਲਈ ਤੁਸੀਂ ਬਹੁਤ ਮਿਹਨਤ ਵੀ ਕੀਤੀ ਹੁੰਦੀ ਹੈ, ਪਰ ਫਿਰ ਵੀ ਉਹ ਗੱਡੀ ਤੁਹਾਨੂੰ ਨਹੀਂ ਮਿਲਦੀ। ਹੁਣ ਉੱਥੇ ਤੁਸੀਂ ਪਰਮਾਤਮਾ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਹੋ ਕਿ ਅਸੀਂ ਤੁਹਾਡੇ ਲਈ ਇੰਨੇ ਪਾਠ ਕੀਤੇ, ਇੰਨੇ ਦਿਨ ਗੁਰੂ ਘਰ ਆਏ, ਇੰਨਾ ਅਸੀਂ ਆਹ ਕੀਤਾ, ਇੰਨਾ ਅਸੀਂ ਉਹ ਕੀਤਾ, ਪਰ ਫਿਰ ਵੀ ਤੁਸੀਂ ਸਾਡੀ ਗੱਡੀ ਵਾਲੀ ਅਰਦਾਸ ਪੂਰੀ ਨਹੀਂ ਕੀਤੀ। ਹੁਣ ਇੱਥੇ ਜਰਾ ਸੋਚ ਵਿਚਾਰ ਕਰ ਲੈਣਾ ਜੀ ਕਿ ਜੇਕਰ ਇੰਨੀ ਭਗਤੀ ਕਰਨ ਤੇ ਗੱਡੀ ਜਾਂ ਕੋਈ ਹੋਰ ਵਸਤੂ ਨਹੀਂ ਮਿਲੀ ਤਾਂ ਇਸ ਦਾ ਇਹ ਮਤਲਬ ਹੋ ਸਕਦਾ ਹੈ ਕਿ ਉਸ ਵਸਤੂ ਤੋਂ ਤੁਹਾਨੂੰ ਕੋਈ ਨੁਕਸਾਨ ਜਾਂ ਕੋਈ ਘਟਨਾ ਤੁਹਾਡੇ ਨਾਲ ਵਾਪਰ ਸਕਦੀ ਸੀ। ਇਸ ਕਰਕੇ ਕਈ ਵਾਰ ਸਾਡੀ ਅਰਦਾਸ ਪ੍ਰਭੂ ਜੀ ਪੂਰੀ ਹੀ ਨਹੀਂ ਕਰਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਜੀ ਆਪਣੇ ਭਗਤਾਂ ਦਾ ਕਦੇ ਵੀ ਮਾੜਾ ਨਹੀਂ ਸੋਚਦੇ। ਉਹਨਾਂ ਨੂੰ ਭਵਿੱਖ ਬਾਰੇ ਸਭ ਕੁਝ ਪਤਾ ਹੁੰਦਾ ਹੈ ਕਿ ਅੱਗੇ ਜਾ ਕੇ ਉਹ ਵਸਤੂ ਤੁਹਾਨੂੰ ਫਾਇਦਾ ਕਰੇਗੀ ਜਾਂ ਨੁਕਸਾਨ ਕਰੇਗੀ। ਸਾਧ ਸੰਗਤ ਜੀ, ਇਸੇ ਲਈ ਜੇਕਰ ਸਾਡੀ ਅਰਦਾਸ ਤੇ ਕਿਰਪਾ ਹੋ ਜਾਵੇ ਤਾਂ ਸ਼ੁਕਰਾਨਾ ਅਤੇ ਨਾ ਪੂਰੀ ਹੋਵੇ ਤਾਂ ਮਾਲਕ ਪ੍ਰਭੂ ਜੀ ਜਿਵੇਂ ਮਰਜ਼ੀ ਸਮਝ ਲੈਣੀ ਉਹਨਾਂ ਦੀ। ਤਾਂ ਇਹ ਭਾਵਨਾ ਜੇਕਰ ਤੁਹਾਡੇ ਅੰਦਰ ਪੈਦਾ ਹੋ ਜਾਂਦੀ ਹੈ ਤਾਂ ਸਮਝ ਲੈਣਾ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ, ਉਹ ਤੁਹਾਡੀ ਪ੍ਰੀਖਿਆ ਲੈ ਰਹੇ ਹਨ। ਤੁਸੀਂ ਕਦੇ ਵੀ ਦੁਖੀ ਨਹੀਂ ਰਹਿ ਸਕੋਗੇ ਜੇਕਰ ਤੁਸੀਂ ਇਹ ਗੱਲ ਨੂੰ ਆਪਣੇ ਮਨ ਵਿੱਚ ਧਾਰ ਲਓਗੇ ਕਿ ਜੇਕਰ ਪਰਮਾਤਮਾ ਨੂੰ ਸਹੀ ਲੱਗੇ ਤਾਂ ਉਹ ਸਾਨੂੰ ਇਹ ਚੀਜ਼ ਦੇ ਦੇਣਗੇ, ਜੇਕਰ ਉਹਨਾਂ ਨੂੰ ਮਨਜ਼ੂਰ ਨਹੀਂ ਤਾਂ ਹੀ ਸਾਨੂੰ ਇਹ ਚੀਜ਼ ਨਹੀਂ ਦਿੱਤੀ ਹੋਵੇਗੀ। ਸਾਧ ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਅੱਗੇ ਕਦੇ ਵੀ ਕੋਈ ਸ਼ਿਕਾਇਤ ਨਾ ਕਰਿਆ ਕਰੋ। ਜੇਕਰ ਤੁਸੀਂ ਹਮੇਸ਼ਾ ਲਈ ਖੁਸ਼ ਰਹਿਣਾ ਚਾਹੁੰਦੇ ਹੋ ਅਤੇ ਆਪਣੀ ਹਰ ਇੱਛਾ ਨੂੰ ਪਰਮਾਤਮਾ ਵਾਹਿਗੁਰੂ ਜੀ ਦੀ ਇੱਛਾ ਦੇ ਨਾਲ ਜੋੜ ਲੈਂਦੇ ਹੋ ਅਤੇ ਉਸ ਨੂੰ ਇਹ ਆਖੋ ਕਿ ਹੇ ਵਾਹਿਗੁਰੂ ਜੀ, ਜਿਸ ਵਿੱਚ ਤੁਹਾਡੀ ਖੁਸ਼ੀ ਹੈ ਉਸੇ ਵਿੱਚ ਹੀ ਸਾਡੀ ਖੁਸ਼ੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੀਵਨ ਵਿੱਚ ਤੁਹਾਡੇ ਹਮੇਸ਼ਾ ਸੁੱਖ ਹੀ ਸੁੱਖ ਹੋਵੇਗਾ।
ਸਾਧ ਸੰਗਤ ਜੀ, ਜਦੋਂ ਵੀ ਕੋਈ ਭਗਤ ਜਾਂ ਦੁਨਿਆਵੀ ਮਨੁੱਖ ਅਤੇ ਆਤਮਾ ਦੇ ਰਸਤੇ ਵਿੱਚ ਤੁਸੀਂ ਅੱਗੇ ਵਧਦੇ ਹੋ, ਤਾਂ ਇਸ ਨਾਲ ਉਸ ਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਵੀ ਲੰਘਣਾ ਪੈਂਦਾ ਹੈ। ਜਿਵੇਂ ਤੁਸੀਂ ਦੁਨੀਆ ਦੇ ਵਿੱਚ ਕਿਸੇ ਵੀ ਵਿਸ਼ੇ ਤੇ ਸਿੱਖਿਆ ਤੇ ਗਿਆਨ ਪ੍ਰਾਪਤ ਕਰਦੇ ਹੋ, ਤਾਂ ਸਿੱਖਿਆ ਲੈਣ ਤੋਂ ਬਾਅਦ ਸਾਨੂੰ ਇਮਤਿਹਾਨ ਉਸ ਦਾ ਦੇਣਾ ਹੀ ਪੈਂਦਾ ਹੈ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗਿਆਨ ਪ੍ਰਾਪਤ ਕਰਨ ਵਿੱਚ ਅਸੀਂ ਕਿੰਨੇ ਕਾਬਿਲ ਹੋ ਚੁੱਕੇ ਹਾਂ। ਉਸੇ ਹੀ ਤਰ੍ਹਾਂ ਸਾਡੇ ਪਰਮਾਤਮਾ ਜੀ ਸਾਨੂੰ ਜੋ ਕੁਝ ਵੀ ਸਿਖਾਉਂਦੇ ਹਨ, ਉਹ ਉਸ ਦਾ ਇਮਤਿਹਾਨ ਵੀ ਆਪਣੇ ਹੀ ਤਰੀਕੇ ਦੇ ਨਾਲ ਲੈਂਦੇ ਹਨ। ਆਮ ਤੌਰ ਤੇ ਇਸ ਦੇ ਬਾਰੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਅਤੇ ਨਾ ਹੀ ਕਿਸੇ ਦੇ ਦਿਮਾਗ ਵਿੱਚ ਇਸ ਤਰ੍ਹਾਂ ਦਾ ਖਿਆਲ ਹੀ ਆਉਂਦਾ ਹੈ, ਪਰ ਸਾਡੇ ਵਾਹਿਗੁਰੂ, ਸਾਡੇ ਪਰਮਾਤਮਾ, ਸਾਡੇ ਮਹਾਂਪੁਰਖ ਜੀ ਸਾਡਾ ਪੂਰਾ ਧਿਆਨ ਰੱਖਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਵੱਲੋਂ ਇਮਤਿਹਾਨਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ। ਅਸਲ ਵਿੱਚ ਇਹ ਤੁਹਾਡੇ ਮਨ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਤੇ ਮਨ ਤੇ ਹੀ ਖਤਮ ਹੋ ਜਾਵੇਗਾ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਕਿਸੇ ਵੀ ਗੁਣ ਨੂੰ ਧਾਰਨ ਕਰ ਲਿਆ ਹੈ ਜਾਂ ਤੁਸੀਂ ਉਸ ਵਿੱਚ ਐਕਸਪਰਟ ਹੋ ਗਏ ਹੋ, ਉਸੇ ਵੇਲੇ ਹੀ ਉਸ ਭਗਤ ਦਾ, ਉਸ ਅਭਿਆਸੀ ਦੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਨਿਸ਼ਾਨੀਆਂ ਦੇ ਬਾਰੇ ਜਿਨ੍ਹਾਂ ਤੋਂ ਤੁਸੀਂ ਜਾਣ ਸਕੋ ਕਿ ਤੁਹਾਡੀ ਪ੍ਰੀਖਿਆ ਪਰਮਾਤਮਾ ਜੀ ਲੈ ਰਹੇ ਹਨ ਜਾਂ ਉਹ ਪ੍ਰੀਖਿਆ ਹੁਣ ਤੁਹਾਡੀ ਸ਼ੁਰੂ ਹੋ ਗਈ ਹੈ ਜਾਂ ਨਹੀਂ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਆਲਸ ਦਾ ਆਉਣਾ। ਮਤਲਬ ਕਿ ਜੋ ਵੀ ਮਨੁੱਖ ਜਪ ਤਪ ਤੁਸੀਂ ਕਰਨਾ ਸ਼ੁਰੂ ਕਰ ਦਿੰਦੇ ਹੋ, ਗੁਰੂ ਦੇ ਮਾਰਗ ਤੇ ਚੱਲਣਾ ਸ਼ੁਰੂ ਕਰਦੇ ਹੋ, ਤਾਂ ਉਸ ਵਿੱਚ ਆਪ ਜੀ ਨੂੰ ਆਲਸ ਆਉਣਾ ਸ਼ੁਰੂ ਹੋ ਜਾਵੇਗਾ। ਸ਼ੁਰੂਆਤ ਵਿੱਚ ਸਭ ਮਨੁੱਖਾਂ ਨੂੰ ਇਹਨਾਂ ਜਪ ਤਪ ਕਰਦਿਆਂ ਅਤੇ ਅਧਿਆਤਮ ਦੇ ਰਾਹ ਤੇ ਚੱਲਦਿਆਂ ਬਹੁਤ ਹੀ ਵਧੀਆ ਲੱਗਦਾ ਹੈ, ਮਜ਼ਾ ਆਉਂਦਾ ਹੈ ਅਤੇ ਬਹੁਤ ਹੀ ਮਨ ਜੁੜਦਾ ਹੈ। ਪਰ ਜ਼ਿਆਦਾ ਸੇਵਾ ਅਤੇ ਸਿਮਰਨ ਕਰਨ ਦੀ ਇੱਛਾ ਵੀ ਬਣ ਜਾਂਦੀ ਹੈ। ਪਰ ਥੋੜ੍ਹੇ ਹੀ ਸਮੇਂ ਬਾਅਦ ਇਹ ਸਭ ਕੁਝ ਨਿਰਾਸ਼ਾ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਉਸੇ ਵੇਲੇ ਸਾਡੇ ਉੱਪਰ ਸਾਡਾ ਮਨ ਹਾਵੀ ਹੋ ਜਾਂਦਾ ਹੈ, ਸਾਨੂੰ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋਚਣ ਲੱਗ ਜਾਂਦਾ ਹੈ ਸਾਡਾ ਮਨ ਕਿ ਜੇਕਰ ਇੰਨੇ ਦਿਨਾਂ ਤੋਂ ਜਪ ਤਪ ਸੇਵਾ ਸਿਮਰਨ ਕਰਦੇ ਹਾਂ, ਜੇ ਫਿਰ 2-3 ਦਿਨ ਛੱਡ ਵੀ ਦੇਵਾਂਗੇ ਤਾਂ ਕੀ ਹੋ ਜਾਵੇਗਾ, ਕੀ ਫਰਕ ਪੈ ਜਾਵੇਗਾ, ਅਤੇ ਅਸੀਂ ਸਭ ਕੁਝ ਛੱਡ ਕੇ ਬੈਠ ਜਾਂਦੇ ਹਾਂ। ਸਾਧ ਸੰਗਤ ਜੀ, ਪਰਮਾਤਮਾ ਵੱਲੋਂ ਇਹ ਪ੍ਰੀਖਿਆ ਹੁੰਦੀ ਹੈ। ਅਸਲ ਵਿੱਚ ਸਾਡੀਆਂ ਇੱਛਾਵਾਂ ਦੀਆਂ ਸ਼ਕਤੀਆਂ ਬਾਰੇ ਪਤਾ ਕਰਨ ਲਈ ਸ਼ੁਰੂ ਕੀਤੀ ਜਾਂਦੀ ਹੈ ਕਿ ਅਸੀਂ ਆਲਸੀ ਹੋ ਕੇ ਬੈਠ ਜਾਂਦੇ ਹਾਂ ਜਾਂ ਫਿਰ ਪਰਮਾਤਮਾ ਦੇ ਮਾਰਗ ਤੇ ਅੱਗੇ ਹੀ ਵਧਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਅਗਲੀ ਪ੍ਰੀਖਿਆ ਦੇ ਬਾਰੇ ਕਿ ਰਿਸ਼ਤਿਆਂ ਦੀਆਂ ਉਲਝਣਾਂ ਦਾ ਵਾਰ-ਵਾਰ ਰੁਕਾਵਟ ਬਣਨਾ ਅਤੇ ਤੁਹਾਡੇ ਅੱਗੇ ਆ ਜਾਣਾ। ਤੁਹਾਨੂੰ ਕਿਸੇ ਵੇਲੇ ਵੀ ਐਦਾਂ ਲੱਗ ਸਕਦਾ ਹੈ ਜਿਵੇਂ ਤੁਸੀਂ ਸਭ ਪਰਿਵਾਰਕ ਰਿਸ਼ਤਿਆਂ ਵਿੱਚ ਉਲਝ ਕੇ ਰਹਿ ਚੁੱਕੇ ਹੋ। ਸਭ ਰਿਸ਼ਤੇਦਾਰ, ਭਾਵੇਂ ਉਹ ਤੁਹਾਡੇ ਮਾਤਾ-ਪਿਤਾ ਹੋਣ, ਅਤੇ ਤੁਸੀਂ ਜ਼ਿੰਮੇਵਾਰੀਆਂ ਵਿੱਚ ਬੰਨੇ ਹੋਣ ਕਰਕੇ ਉਹਨਾਂ ਤੋਂ ਤੁਸੀਂ ਦੂਰ ਵੀ ਹੋ ਜਾਂਦੇ ਹੋ। ਇਸ ਸਮੇਂ ਵਿੱਚ ਜੇਕਰ ਤੁਸੀਂ ਇੱਕ ਬਹੁਤ ਵੱਡੇ ਸੰਕਟ ਵਿੱਚ ਪੈ ਜਾਂਦੇ ਹੋ, ਫਿਰ ਤੁਸੀਂ ਇਸ ਨਾਲ ਆਪਣੇ ਜਪ ਤਪ ਤੋਂ ਵੀ ਪਿੱਛੇ ਹਟਣ ਲੱਗ ਜਾਂਦੇ ਹੋ, ਆਪਣੇ ਮਾਰਗ ਤੋਂ ਹੀ ਭਟਕ ਜਾਂਦੇ ਹੋ। ਪਰ ਸਾਧ ਸੰਗਤ ਜੀ, ਉਸ ਵੇਲੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਇਹੀ ਤੁਹਾਡੇ ਇਮਤਿਹਾਨਾਂ ਦਾ ਸਮਾਂ ਹੈ। ਅਸਲ ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਤੁਹਾਡੇ ਪਰਮਾਤਮਾ ਹੀ ਨਕਾਰਾਤਮਕ ਊਰਜਾ ਪੈਦਾ ਕਰਕੇ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਸਾਧ ਸੰਗਤ ਜੀ, ਆਪ ਜੀ ਨੂੰ ਆਪਣੀ ਸਮਝਦਾਰੀ ਅਤੇ ਪੱਕੇ ਫੈਸਲੇ ਦੀ ਵਰਤੋਂ ਕਰਦੇ ਹੋਏ ਉਹਨਾਂ ਦੀਆਂ ਗੱਲਾਂ ਵਿੱਚ ਕਦੇ ਵੀ ਨਹੀਂ ਆਉਣਾ ਚਾਹੀਦਾ, ਜਦਕਿ ਤੁਹਾਨੂੰ ਆਪਣੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ ਕਿ ਤੁਸੀਂ ਸਹੀ ਦਿਸ਼ਾ ਵੱਲ ਚੱਲ ਰਹੇ ਹੋ ਅਤੇ ਤੁਸੀਂ ਇਸੇ ਹੀ ਦਿਸ਼ਾ ਵੱਲ ਚੱਲਦੇ ਰਹਿਣਾ ਹੈ। ਹੁਣ ਗੱਲ ਕਰਦੇ ਹਾਂ ਜੀ ਅਗਲੀ ਪ੍ਰੀਖਿਆ ਦੇ ਬਾਰੇ ਵਿੱਚ ਕਿ ਸਾਧ ਸੰਗਤ ਜੀ, ਜਦੋਂ ਤੁਹਾਨੂੰ ਡਰਾਵਣੇ ਕਿਸਮ ਦੇ ਤਜਰਬੇ ਹੋਣ ਲੱਗ ਜਾਂਦੇ ਹਨ ਕਿ ਜਦੋਂ ਤੁਸੀਂ ਕੋਈ ਜਪ ਤਪ ਕਰਦੇ ਹੋ ਜਾਂ ਆਮ ਤੌਰ ਤੇ ਸਭ ਕੁਝ ਵਧੀਆ ਹੁੰਦਾ ਜਾਪਦਾ ਹੈ, ਜਿਵੇਂ ਸਿਮਰਨ ਧਿਆਨ ਵਿੱਚ ਸ਼ੁਰੂਆਤ ਦੇ ਸਮੇਂ ਬਹੁਤ ਹੀ ਆਨੰਦ ਆਉਂਦਾ ਹੈ, ਤੁਹਾਨੂੰ ਰੌਸ਼ਨੀ ਦਿਖਦੀ ਹੈ, ਤੁਹਾਨੂੰ ਵੰਨ ਸੁਵੰਨੇ ਰੰਗ ਦਿਸਦੇ ਹਨ, ਤੁਹਾਨੂੰ ਇਹ ਲੱਗਦਾ ਹੈ ਕਿ ਪਰਮਾਤਮਾ ਜੀ ਮੇਰੇ ਅੰਗ ਸੰਗ ਹਨ, ਪਰ ਕਿਸੇ ਭਟਕਣਾ ਦੇ ਕਾਰਨ ਤੁਹਾਡਾ ਮਨ ਉਥੋਂ ਵਿਸਰ ਜਾਵੇ, ਤੁਸੀਂ ਇੱਕਦਮ ਪਰਮਾਤਮਾ ਦੇ ਉਲਟ ਹੋ ਜਾਓ, ਤਾਂ ਇਹ ਵੀ ਸਮਾਂ ਉਹ ਹੁੰਦਾ ਹੈ ਜਦੋਂ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹੁੰਦੇ ਹਨ। ਪਰ ਤੁਸੀਂ ਕੀ ਕਰਨਾ ਹੈ ਕਿ ਉਸ ਪ੍ਰੀਖਿਆ ਵਿੱਚੋਂ ਪਾਸ ਹੋਣਾ ਹੈ। ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੀ ਪ੍ਰੀਖਿਆ ਜਿਹੜੀ ਉਹਨਾਂ ਨੇ ਤੁਹਾਨੂੰ ਪਾਈ ਹੈ, ਜੇਕਰ ਤੁਸੀਂ ਪਾਸ ਹੋ ਜਾਂਦੇ ਹੋ ਤਾਂ ਤੁਹਾਡਾ ਫਿਰ ਜੀਵਨ ਸਫਲਾ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਅਗਲੀ ਪ੍ਰੀਖਿਆ ਦੇ ਬਾਰੇ। ਹਰ ਰੋਜ਼ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਹੈ। ਥੋੜੇ ਕੁ ਦਿਨ ਤਾਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਠ, ਸੇਵਾ, ਸਿਮਰਨ ਕਰਦੇ ਰਹਿੰਦੇ ਹੋ, ਪਰ ਜਦੋਂ ਥੋੜੇ ਕੁ ਦਿਨ ਹੋ ਜਾਂਦੇ ਹਨ ਤਾਂ ਤੁਹਾਡਾ ਮਨ ਅਨੇਕਾਂ ਭਟਕਣਾ ਦੇ ਵਿੱਚ ਪੈ ਕੇ ਪਰਮਾਤਮਾ ਤੋਂ ਅਚਾਨਕ ਦੂਰ ਹੋ ਜਾਂਦਾ ਹੈ, ਜਾਂ ਕਿਤੇ ਰਿਸ਼ਤਿਆਂ ਦੀ ਕਿਸੇ ਜ਼ਿੰਮੇਵਾਰੀ ਦੇ ਕਾਰਨ ਤੁਸੀਂ ਥੋੜੇ ਦਿਨ ਪਰਮਾਤਮਾ ਨੂੰ ਵਿਸਾਰ ਲੈਂਦੇ ਹੋ। ਫਿਰ ਤੁਹਾਡਾ ਮਨ ਐਸਾ ਉਖੜਦਾ ਹੈ ਕਿ ਤੁਸੀਂ ਪਰਮਾਤਮਾ ਜੀ ਵੱਲ ਮੁੜ ਕੇ ਵਾਪਸ ਨਹੀਂ ਆਉਂਦੇ। ਇਹ ਵੀ ਪਰਮਾਤਮਾ ਜੀ ਦੇ ਵੱਲੋਂ ਇੱਕ ਪ੍ਰੀਖਿਆ ਹੀ ਹੁੰਦੀ ਹੈ। ਜੇਕਰ ਤੁਸੀਂ ਇਹਨਾਂ ਰਿਸ਼ਤਿਆਂ ਦੇ ਵਿੱਚ ਪੈ ਕੇ ਵੀ ਪਰਮਾਤਮਾ ਨੂੰ ਨਹੀਂ ਭੁੱਲਦੇ ਤਾਂ ਫਿਰ ਤੁਸੀਂ ਪ੍ਰੀਖਿਆ ਵਿੱਚੋਂ ਪਾਸ ਹੋ ਚੁੱਕੇ ਹੋ। ਸੋ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਅਸੀਂ ਇਹੀ ਸਮਝਾਉਣਾ ਹੈ ਕਿ ਜਦ ਵੀ ਦੁੱਖ ਸੁੱਖ ਆਉਂਦੇ ਹਨ ਤਾਂ ਪਰਮਾਤਮਾ ਨੂੰ ਨਾ ਭੁੱਲਿਆ ਕਰੋ, ਕਿਉਂਕਿ ਦੁੱਖ ਸੁੱਖ ਤੁਹਾਡੇ ਪਰਮਾਤਮਾ ਨੇ ਹੀ ਸਭ ਕੁਝ ਸਹੀ ਕਰਨਾ ਹੈ, ਦੁੱਖਾਂ ਤੋਂ ਦੂਰ ਕਰਨਾ ਹੈ ਤੇ ਸੁੱਖਾਂ ਵਿੱਚ ਤੁਹਾਡੀ ਜ਼ਿੰਦਗੀ ਨੂੰ ਤਬਦੀਲ ਕਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।